ਸਾਲਾਨਾ ਮੇਲਾ ਜਿਹੜੀ ਕਿ ਅੱਜ ਸਮਾਪਤੀ ਆ, ਤੀਹ ਅਗਸਤ, ਇਕੱਤੀ ਅਗਸਤ ਤੇ ਪਹਿਲੀ ਸਤੰਬਰ ਦਾ ਤਿੰਨ ਦਿਨਾਂ ਦਾ ਮੇਲਾ ਸੀ। ਪਹਿਲੀ ਸਤੰਬਰ ਨੂੰ ਇੰਦਰ ਦੇਵਤਾ ਜਿਹੜਾ ਖਵਾਜਾ ਪੀਰ ਮੀਂਹ ਬਰਸਾ ਰਿਹਾ ਸੀ ਤੇ ਪੰਜਾਬ ਦੇ ਵਿੱਚ ਹੜ੍ਹ ਆਈ ਹੋਈ ਆ। ਉਸ ਦੁੱਖ ਦੀ ਘੜੀ ਵਿੱਚ ਅਸੀਂ ਮੇਲਾ ਕੈਂਸਲ ਕਰਤਾ ਸੀ। ਅੱਜ ਚੌ ਤੀਸਰਾ ਦਿਨ ਜਾਂ ਚੌਥਾ ਦਿਨ ਅੱਜ ਜਿਹੜਾ ਹੈਗਾ, ਤੀਸਰਾ ਕੈਂਸਲ ਹੋ ਗਿਆ, ਚੌਥਾ ਦਿਨ ਅੱਜ ਗੁੱਗਾ ਜਾਹਰ ਪੀਰ ਦੇ ਚਰਨਾਂ 'ਚ ਗੁਣਗਾਨ ਕੀਤਾ। ਭਜਨਾਂ ਰਾਹੀਂ ਪੰਜਾਬੀ ਸਿੰਗਰਾਂ ਨੇ ਆ ਕੇ ਗੁਣਗਾਨ ਕੀਤਾ, ਰਾਜਨੀਤਿਕ ਲੋਕ ਨੇ, ਆਫੀਸਰਾਂ ਨੇ ਮੱਥਾ ਟੇਕਿਆ, ਧਾਰਮਿਕ ਸੰਤ ਸਮਾਜ ਨੇ ਮੱਥਾ ਟੇਕਿਆ। ਮੈਂ ਇਹੀ ਅਪੀਲ ਕਰਦਾ, ਜਿਹੜੀ ਵੀ ਸੰਗਤ ਇੱਥੇ ਬਾਬਾ ਜੀ ਦੇ ਚਰਨਾਂ 'ਚ ਆਈ ਆ, ਸਿੱਧ ਬਾਬਾ ਕਾਲ ਗੁਰੂ ਮਹਾਰਾਜ ਦੇ ਚਰਨਾਂ 'ਚ, ਗੁੱਗਾ ਜਾਹਰ ਪੀਰ ਦੇ, ਗੋਰਖਨਾਥ ਮਹਾਰਾਜ ਦੇ ਚਰਨਾਂ 'ਚ ਆਈ ਆ, ਉਹਨਾਂ ਦੀ ਝੋਲੀਆਂ ਭਰੇ ਭਰੇ ਗੁੱਗਾ ਜਾਹਰ ਪੀਰ, ਉਹਨਾਂ ਦੇ ਘਰ ਪਰਿਵਾਰ ਦਾ ਦੁੱਖ ਸੰਕਟ ਦੂਰ ਕਰੇ, ਅੰਨਪੂਰਨਾ ਮਾਤਾ ਉਹਨਾਂ ਦੇ ਧਨ ਦੇ ਭੰਡਾਰ ਭਰਪੂਰ ਕਰੇ, ਹਰੇਕ ਖੁਸ਼ੀਆਂ ਮਿਲੇ। ਜਿਹੜੀ ਤਮੰਨਾ ਇੱਥੇ ਲੈ ਕੇ ਆਏ ਆ ਮੇਲੇ ਵਿੱਚ, ਕਿਸੇ ਨੇ ਸੁਖਨਾ ਸੁੱਖੀ ਆ, ਗੁੱਗਾ ਪੀਰ ਉਹਨਾਂ ਦੀ ਮਨੋਕਾਮਨਾ ਪੂਰਨ ਕਰੇ, ਝੋਲੀਆਂ ਭਰ ਕੇ ਜਾਵੇ। ਤੇ ਇਹੀ ਅਰਦਾਸ ਕਰਦੇ ਹਾਂ ਜਾਹਰ ਵੀਰ ਦੇ ਚਰਨਾਂ 'ਚ, ਗੋਰਖਨਾਥ ਮਹਾਰਾਜ ਦੇ ਚਰਨਾਂ 'ਚ। ਅਗਲੇ ਸਾਲ ਫੇਰ ਸਾਨੂੰ ਤਾਕਤ ਬਖਸ਼ੀ, ਜੇ ਜਿੰਦੇ ਰਹੇ ਤਾਂ ਫੇਰ ਮਿਲਾਂਗੇ, ਸੰਗਤ ਵਿੱਚ ਆ ਕੇ ਪਧਾਰਾਂਗੇ ਤੇ ਰਥ ਯਾਤਰਾ ਢੋਲ ਨਗਾੜੇ ਨਾਲ ਫੇਰ ਕੱਢਾਂਗੇ, ਫੇਰ ਮੇਲਾ ਲਵਾਵਾਂਗੇ।
ਅੱਜ ਦਾ ਜਿਹੜਾ ਰਸ਼, ਜਿਹੜਾ ਸੰਗਤ ਦਾ ਇਕੱਠ ਦੱਸ ਰਿਹਾ ਹੈ ਕਿ ਭਗਤ ਸੁਰਿੰਦਰ ਕਲਿਆਣ ਦੀ ਮਿਹਨਤ ਜਿਹੜੀ ਪੱਚੀ ਤੀਹ ਸਾਲ ਤੋਂ ਇੱਥੇ ਲੱਗੇ ਹੋਣ ਲੱਗੇ ਹਨ ਗੁੱਗਾ ਪੀਰ ਜੀ ਦੇ ਨਾਲ, ਭਗਤ ਜੀ ਦੇ ਨਾਲ, ਭਗਤ ਕਾਲੂ ਜੀ ਦੇ ਨਾਲ, ਜੋ ਇਹਨਾਂ ਨੂੰ ਸੇਵਾ ਮਿਲੀ ਹੈ ਧੁਰ ਤੋਂ, ਬੜੀ ਮਤਲਬ ਇਮਾਨਦਾਰੀ ਨਾਲ ਇਹਨਾਂ ਨੂੰ ਨਿਭਾ ਰਹੇ ਨੇ। ਉਹ ਸਾਰੀ ਸੰਗਤ ਦਾ ਇਕੱਠ ਸਾਨੂੰ ਦੱਸ ਰਿਹਾ ਹੈ ਤੇ ਸੰਗਤ ਦੀਆਂ ਕਾਫੀ ਮਨੋਕਾਮਨਾ ਪੂਰੀਆਂ ਹੁੰਦੀਆਂ ਹੁੰਦੀਆਂ ਹਨ, ਜਿਹੜੀਆਂ ਸੰਗਤ ਇੱਥੇ ਵਾਰ-ਵਾਰ ਸਜਦੀ ਹੈ। ਤੇ ਮਹਾਰਾਜ ਕਰੇ ਇਹਨਾਂ ਦੀਆਂ ਹੋਰ ਦਿਨ ਦੁੱਗਣੀਆਂ ਰਾਤ ਚੌਗਣੀਆਂ ਸੰਗਤ ਦੀਆਂ ਤਰੱਕੀਆਂ ਹੋਣ ਤੇ ਗਾਂਹ ਨੂੰ ਮੇਲੇ ਲੱਗਦੇ ਰਹਿਣ। ਵਾਹਿਗੁਰੂ ਜੀ ਕਾ।